ਇੱਕ ਵੀਡੀਓ ਪਈ ਸੀ ਟਿਮ ਦੀ, ਤੇ ਚਲੋ ਬਹੁਤ ਸਾਰਿਆਂ ਰਿਸਪੌਂਸ ਦਿੱਤਾ ਵਧੀਆ। ਉਹਦੇ ਵਿੱਚ ਸਾਰਿਆਂ ਨੂੰ ਪਤਾ ਲੱਗਾ, ਪਹਿਲੀ ਗਲਤੀ ਤਾਂ ਬੰਦੇ ਦੀ ਇਹ ਆ ਕਿ ਬਾਥਰੂਮ ਜਾ ਕੇ ਆ ਕੇ ਹੱਥ ਨਹੀਂ ਧੋਤੇ, ਉੱਦਾਂ ਹੀ ਚਾਹ ਬਣਾਉਣ ਲੱਗ ਪਿਆ। ਤੇ ਦੂਜੇ ਮੈਂ ਕੁਛ ਉਹਦੇ ਨਾਲ ਕੰਪਲੇਂਟਾਂ ਕਰਨ ਲੱਗਾ ਵਾਂ ਕਿ ਕਸਟਮਰ ਦੀ ਕਿੰਨੀ ਕੁ ਕੇਅਰ ਕਰਦੇ ਆ ਸਟਾਫ। ਰਿਵਿਊ ਕੁਛ ਮੈਂ ਨਾਲ ਅਟੈਚ ਕਰਨ ਲੱਗਾ, ਦੇਖ ਲਿਓ, ਪੜ੍ਹ ਲਿਓ, ਕਿਉਂਕਿ ਜਿਹੜੇ ਕਹਿੰਦੇ ਇੰਗਲਿਸ਼ 'ਚ ਕਰੋ, ਫਲਾਨਾ ਕਰੋ, ਧਮਕੜਾ ਕਰੋ, ਤੇ ਉਹ ਪੜ੍ਹ ਲਿਓ ਚੰਗੀ ਤਰ੍ਹਾਂ ਰਿਵਿਊ ਸਾਰੇ, ਉਹ ਮੈਂ ਅਟੈਚ ਕਰਦਾ ਵਾਂ। ਜਦੋਂ ਤੁਸੀਂ ਪੈਸੇ ਦਿੰਦੇ ਆ, ਤੁਹਾਨੂੰ ਸਰਵਿਸ ਵਧੀਆ ਚਾਹੀਦੀ ਆ। ਤੇ ਕੁਛ ਇੱਦਾਂ ਦੀਆਂ ਵੀਡੀਓ ਵੀ ਹੈਗੀਆਂ ਜਿਹੜੇ ਵਧੀਆ ਸਰਵਿਸ ਦਿੰਦੇ ਆ ਦਸ ਸਾਲ ਤੋਂ, ਉਹ ਪਚਵੰਜਾ ਸਾਲ ਦੇ, ਸੱਠ ਸਾਲ ਦਾ ਬਜ਼ੁਰਗ ਕੰਮ ਕਰਦੇ ਪਏ ਟਿਮਾਂ ਦੇ ਉੱਪਰ, ਤੇ ਉਹ ਸਟੀਮ ਟੀ ਗਰਮ ਕਰਕੇ ਵੀ ਦਿੰਦੇ ਆ ਤੇ ਸਾਰਾ ਵਧੀਆ ਕੰਮ ਕਰਦੇ ਆ। ਇਹ ਆਪਣੇ ਨੂੰ ਜ਼ਿਆਦਾ ਪ੍ਰੋਬਲਮ ਆ। ਫਿਰ ਕਹਿੰਦੇ ਆਪਣੇ ਆਪਣੇ ਲੱਤਾਂ ਖਿੱਚਦੇ, ਬਈ ਲੱਤਾਂ ਨਹੀਂ ਖਿੱਚਦੇ। ਪ੍ਰੋਬਲਮ ਇਹ ਹੈ, ਤੁਸੀਂ ਪੈਸੇ ਪੇ ਕਰਨੇ ਆ ਤੇ ਤੁਹਾਨੂੰ ਸਰਵਿਸ ਗੁੱਡ ਚਾਹੀਦੀ ਆ। ਵੀਹ ਮਿੰਟ ਉਹਨੇ ਬਹਿਸਬਾਜ਼ੀ ਤੇ ਲਾਤੀ, ਜਦ ਕਿ ਦੋ ਮਿੰਟਾਂ ਦੇ ਵਿੱਚ ਸਟੀਮ ਮਿਲਕ ਹੋ ਜਾਂਦਾ ਵਾ। ਤੇ ਆਪਣੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਟਿਮ ਦੀ ਪਾਲਿਸੀ ਆ, ਤੁਸੀਂ ਹੌਟ ਸਟੀਮ ਟੀ ਜਿੰਨਾ ਤੁਸੀਂ ਹੌਟ ਆ, ਹੌਟ ਹੀ ਦੇਣੀ ਆ। ਹੈੱਡ ਆਫਿਸ ਵਾਲਿਆਂ ਦੇ ਨੰਬਰ ਆ, ਵੱਡੇ ਪੜ੍ਹੇ ਲਿਖਿਓ, ਕਾਲ ਕਰਕੇ ਪੁੱਛ ਲਓ, ਫਿਰ ਬਿਆਨਬਾਜ਼ੀ ਕਰਿਆ ਕਰੋ। ਉਹ ਤਾਂ ਨੌਲੇਜ ਦਾ ਪਤਾ ਲੱਗ ਜਾਂਦਾ ਬੰਦੇ ਦੀ ਸੋਚ ਕਿੱਥੇ ਤੱਕ ਆ। ਇਸ ਕਰਕੇ ਮੈਂ ਕਮੈਂਟ ਬੰਦ ਨਹੀਂ ਕਰਦਾ ਹੁੰਦਾ ਕਿ ਪਤਾ ਲੱਗ ਜਾਂਦਾ ਕਿ ਕਿੰਨੇ ਕੁ ਪਾਣੀ ਦੇ ਵਿੱਚ ਹੈਗੇ ਬੰਦੇ। ਸਾਰੇ ਟਿਮਾਂ ਦੇ ਉੱਤੇ ਉਹ ਤੁਹਾਨੂੰ ਰਿਫਿਊਜ਼ ਨਹੀਂ ਕਰ ਸਕਦੇ ਜੇ ਤੁਸੀਂ ਕਹਿੰਦੇ ਸਟੀਮ ਕਰਕੇ ਦੇਵੋ। ਇਹ ਉਹਨਾਂ ਦੀ ਪਾਲਿਸੀ ਹੈ ਹੈੱਡ ਆਫਿਸ ਦੀ, ਚਾਹੇ ਕੋਈ ਵੀ ਓਨਰ ਹੋਵੇ, have to have steam the milk. ਜੇ ਤੁਸੀਂ ਸਟੀਮ ਨਹੀਂ ਕਰਨਾ, ਓਕੇ, ਮਾਈਕ੍ਰੋਵੇਵ 'ਚ ਚੀਨੀ ਦੇ ਕੱਪ 'ਚ ਪਾ ਕੇ ਦੁੱਧ ਨੂੰ ਗਰਮ ਕਰਕੇ ਤੁਸੀਂ ਉਹ 'ਚ ਪਾ ਸਕਦੇ ਆ। ਉਹ ਇਸ ਨੂੰ ਅਪੋਲੋਜਾਈਜ਼ ਕਰਦੇ ਆ, ਪਰ ਸਾਡੇ ਲੋਕ ਪ੍ਰੋਬਲਮ ਇਹ ਆ ਕਿ ਉੱਥੇ ਤਾਂ ਬੋਲ ਪੈਂਦੇ ਆ, ਪਰ ਉਹ ਜਿਹੜੇ ਨੰਬਰ ਦਿੱਤਾ ਸੀ ਉੱਥੇ ਕੰਪਲੇਂਟ ਨਹੀਂ ਕਰਦੇ। ਜਦੋਂ ਉੱਥੇ ਕੰਪਲੇਂਟ ਕਰਦੇ ਆ, ਉਹ ਐਕਸ਼ਨ ਲੈਂਦੇ ਆ, ਉਹ ਪੁੱਛਦੇ ਆ ਕਿ ਨਾਲੇ ਇੱਕ ਦੋ ਇੱਕ ਦੋ ਡਾਲਰ ਦੀ ਕੁਛ ਨਹੀਂ ਗੱਲ ਹੁੰਦੀ। ਤੇ ਜਿਹਨੇ ਹੁਣ ਇੱਕ ਦੋ ਡਾਲਰ ਦਿਹਾੜੀ ਯੂਜ਼ ਕਰਨਾ ਉਹਨੂੰ ਕੋਈ ਨਹੀਂ, ਜਿਹਨੇ ਹਰ ਰੋਜ਼ ਟਾਈਮ ਤੋਂ ਚਾਹ ਪੀਣੀ, ਉਹ ਤੁਹਾਡੀ ਐਪ ਦੇਖਦੇ ਆ ਕਿ ਬੰਦਾ ਕੰਪਲੇਂਟ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ। ਉਹ ਤੁਹਾਡੀਆਂ ਐਪ ਐਪ ਤੋਂ ਦੇਖਦੇ ਤੁਸੀਂ ਕਿੰਨੀ ਵਾਰ ਟਿਮ 'ਤੇ ਜਾਂਦੇ ਆ, ਕਿੰਨੇ ਦਾ ਸਮਾਨ ਲੈਂਦੇ ਆ। ਫਿਰ ਉਹ ਤੁਹਾਡੇ ਬਿਹਾਫ 'ਤੇ ਓਨਰ ਨਾਲ ਗੱਲ ਕਰਦੇ ਕਿ ਸਾਡਾ ਕਲਾਇੰਟ ਆ, ਦਸ ਸਾਲ ਤੋਂ ਟਿਮ ਦੀ ਸਰਵਿਸ ਯੂਜ਼ ਕਰ ਰਿਹਾ, ਪਰ ਉਹਨੂੰ ਸਰਵਿਸ ਵਧੀਆ ਨਹੀਂ ਮਿਲਦੀ, ਕਿਉਂਕਿ ਅਗਲਾ ਆਪਣਾ ਮਹੀਨੇ ਦਾ ਦੋ ਹਜ਼ਾਰ ਡਾਲਰ ਨਹੀਂ ਗਵਾਉਂਦਾ। ਕੋਈ ਵੀ ਓਨਰ ਹੋਵੇ, ਵਧੀਆ ਓਨਰ ਹੋਵੇ। ਇੱਕ ਇੱਕ ਪਤਾ ਨਹੀਂ ਕਿਹੜਾ ਬੇਵਕੂਫ ਬੰਦਾ ਆਖੇ ਬੈਨ, ਇੱਦਾਂ ਬਾਈ ਬੈਨ ਨਹੀਂ ਕਰਦਾ। ਜਿਹਨੂੰ ਬਿਜ਼ਨਸ ਮਿਲਦਾ ਨਾ, ਜਿਹੜੇ ਟਿੰਮਾਂ ਤੋਂ ਟਰੱਕਾਂ ਵਾਲੇ ਚਾਹ ਪੀਂਦੇ ਆ, ਟਰੱਕ ਵੀ ਬਹੁਤ ਖੜ੍ਹਦੇ ਆ, ਡਰਾਈਵਰ ਪੀਂਦੇ ਆ, ਡਰਾਈਵਰ ਗਾ ਚਾਹ ਗਰਮੀ ਪੀਂਦੇ ਆ। ਜੇ ਠੰਡੀ ਚਾਹ ਪੀਂਦੇ ਹੋਣ ਤਾਂ ਘਰ ਫਿਰ ਜਿਹੜੇ ਬਣਾਉਂਦੇ ਆ ਉਹਨਾਂ ਨੂੰ ਉਬਾਲਾ ਕਾਹਦਾ ਦਵਾਉਣ, ਪਾਣੀ 'ਚ ਪਾ ਕੇ ਪੱਤੀ ਪੀ ਜਾਣ। ਮੈਨੂੰ ਤਾਂ ਨਹੀਂ ਲੱਗਦਾ ਕੋਈ ਅੱਜ ਤੱਕ ਠੰਡੀ ਚਾਹ ਕੋਈ ਪੀਂਦਾ ਹੋਊਗਾ। ਅਤੇ ਬਾਕੀ ਜੇ ਕਿਸੇ ਨੂੰ ਦੋ ਡਾਲਰ ਦੀ ਗੱਲ ਆ ਕਿ ਬਾਈ ਈਮੇਲ ਮੇਰੀ ਹੈਗੀ ਆ, ਈਮੇਲ 'ਤੇ ਸਾਰੇ ਡੋਨੇਟ ਕਰ ਦਿਓ ਦੋ ਦੋ ਡਾਲਰ, ਪਤਾ ਲੱਗ ਜੂ ਤੁਸੀਂ ਇਕੱਲੇ ਕਮੈਂਟ ਵਾਲੇ ਆ ਜਾਂ ਤੁਸੀਂ ਪੈਸੇ ਵੀ ਦੇਣਾ ਚਾਹੁੰਦੇ ਆ। Jagdeep eight one one at Gmail dot com, ਇੱਥੇ ਸਾਰੇ ਡੋਨੇਟ ਕਰ ਦਿਓ ਦੋ ਦੋ ਡਾਲਰ, ਕੋਈ ਇਸ਼ੂ ਨਹੀਂ, ਮੈਂ ਦੇਖ ਲੈਂਦਾ ਕਿੰਨੇ ਕੁ ਡੋਨੇਟ ਕਰਦੇ ਆ। ਬਾਕੀ ਤੁਸੀਂ ਵੀਡੀਓ ਬੜੀ ਖਿੱਚ ਕੇ ਰੱਖੀ, ਬਹੁਤ ਵਾਲੇ ਪੇਚਾਂ ਨੇ ਪਾਈ, ਉਹ ਗੱਲ ਇਹ ਸੀ ਮੇਨ, ਹੋਰ ਗੱਲ ਕੁਛ ਨਹੀਂ। ਬਾਕੀ ਜੇ ਤੁਸੀਂ ਕਿਤੇ ਵੀ ਕੰਮ ਕਰਦੇ ਆ, ਤੁਸੀਂ ਕੰਮ ਪ੍ਰੋਪਰ ਕਰੋ, ਕਿਤੇ ਵੀ ਹੈ, ਤੁਹਾਨੂੰ ਅਗਲਾ ਓਨਰ ਪੇ ਕਰ ਰਿਹਾ ਅਤੇ ਤੁਸੀਂ ਉਹਦਾ ਰਿਸਪੌਂਸ ਵਧੀਆ ਦੇਵੋ। ਨਹੀਂ ਬੰਦੇ ਦਾ ਦਿਮਾਗ ਨਹੀਂ ਖਰਾਬ ਹੁੰਦਾ ਕੋਈ ਬੋਲਦਾ। ਕਮੈਂਟ ਸਾਰੇ ਕਰਦੇ ਆ ਕਿਉਂਕਿ ਚਲੋ ਬੈਠੇ ਆ ਘਰਾਂ 'ਚ ਕਰ ਦਿੰਦੇ ਆ। ਇਹ ਕਮੈਂਟ ਤੁਸੀਂ ਦੇਖ ਪਰਖ ਕੇ ਕਰੋ। ਕਈ ਕਹਿ ਦਿੰਦੇ ਵਿੱਚ ਤੁਸੀਂ ਕੈਨੇਡਾ ਛੱਡ ਕੇ ਚਲੋ ਜਾਓ, ਕੈਨੇਡਾ ਦੀ ਗੱਲ ਨਹੀਂ, ਕੋਈ ਫ੍ਰੀ ਚੀਜ਼ ਨਹੀਂ ਮੰਗਦਾ ਕਿ ਮੈਂ ਇਹ ਨਹੀਂ ਕਿ ਫ੍ਰੀ ਉਹਦੇ ਜਾ ਕੇ ਬੈਠਾ ਸੀ ਕਿ ਮੈਨੂੰ ਫ੍ਰੀ ਖਾਣਾ ਦੇ। ਕੰਮ ਕਰਦੇ ਆ, ਪੈਸੇ ਜਿਹੜੇ ਆ ਬਣਦੇ ਔਖੇ ਆ। ਜਿਹਨਾਂ ਨੂੰ ਘਰ ਲਏ ਆ ਉਹਨਾਂ ਨੂੰ ਪੁੱਛ ਕੇ ਦੇਖੋ ਪੇਮੈਂਟਾਂ ਕਿੱਦਾਂ ਨਿਕਲਦੀਆਂ, ਜਿਨ੍ਹਾਂ ਨੇ ਕਾਰਾਂ ਦੀਆਂ ਪੇਮੈਂਟਾਂ ਦੇਣੀਆਂ ਉਹਨਾਂ ਨੂੰ ਪੁੱਛ ਕੇ ਦੇਖੋ ਪੇਮੈਂਟਾਂ ਕਿੱਦਾਂ ਨਿਕਲਦੀਆਂ। ਪੈਨੀ ਪੈਨੀ ਜੋੜਦੇ। ਇੱਕ ਲਾਲਾ ਸੀ ਸਾਡੇ ਪਿੰਡ, ਉਹ ਕਿਸੇ ਨੇ ਕਿਹਾ ਕਿ ਦੇਖੋ ਕਿੱਦਾਂ ਪੈਸੇ ਜੋੜਦਾ, ਉਹਨੇ ਚਵਾਨੀ ਸੁੱਟਤੀ ਥੱਲੇ। ਕਹਿੰਦਾ ਲਾਲਾ ਜੀ ਆਹ ਚਵਾਨੀ ਤੁਹਾਡੀ ਹੈ? ਕਹਿੰਦਾ ਹਾਂ ਪੁੱਤ ਆਪਣੀ ਆ। ਉਹਨੇ ਚੁੱਕ ਕੇ ਚਵਾਨੀ ਗੱਲੇ 'ਚ ਪਾ ਲਈ। ਬਾਅਦ 'ਚ ਉਹਨੇ ਕਿਹਾ, ਉਹ ਕਹਿੰਦਾ ਪਰ ਕਿਸੇ ਦੀ ਵੀ ਹੋਵੇ ਪਰ ਮੇਰੀ ਚਵਾਨੀ ਜੋੜੀ ਜੋੜੀ ਕਿੱਥੇ ਤੱਕ ਜਾਂਦੀ ਹੈ। ਇਸ ਕਰਕੇ ਆ ਚਾਹੇ ਇੱਕ ਪੈਸਾ ਚਾਹੇ ਦੋ ਪੈਸਾ ਜੁੜ ਕੇ ਘਰ ਬਣਦੇ ਆ, ਨਹੀਂ ਤਾਂ ਬੇਸਮੈਂਟ ਧੱਕੇ ਖਾਂਦੇ ਆ ਬਾਈ, ਧੱਕੇ ਹੀ ਪੈਣੇ ਆ। ਮੈਂ ਅਟੈਚ ਕਰਨ ਲੱਗਾ ਰਿਵਿਊ, ਦੇਖ ਲਿਓ ਰਿਵਿਊ, ਕੋਈ ਕਮਲਾ ਨਹੀਂ ਜਿਹੜਾ ਰਿਵਿਊ ਦਿੰਦਾ। ਗੋਰਿਆਂ ਦੇ ਵੀ ਆ, ਪੰਜਾਬੀਆਂ ਦੇ ਸਾਰੇ ਆ। ਉਹ ਬੰਦੇ ਨੂੰ ਇਸ ਕਰਕੇ ਗੁੱਸਾ ਸੀ ਪੰਜਾਬੀ ਆ, ਅਤੇ ਉਹ ਕੁੜੀ ਦਾ ਵੀ ਇਹ ਕਹਿਣਾ ਸੀ ਕਿ ਇਹ ਸਾਰਿਆਂ ਨੂੰ ਹਰੈਸਿੰਗ ਕਰਦਾ, ਕਿਉਂਕਿ ਰਾਤ ਨੂੰ ਕੁੜੀ ਤੇ ਉਹ ਦੋਨੇ ਹੁੰਦੇ ਆ, ਉਹ ਆਪਣੀ ਚਲਾਉਂਦਾ। ਉਹ ਵੀਡੀਓ ਮੈਂ ਰਿਕਾਰਡ ਨਹੀਂ ਕੀਤੀ ਕਿਉਂਕਿ ਪਹਿਲਾਂ ਮੈਨੂੰ ਇਹ ਪਤਾ ਨਹੀਂ ਸੀ ਕਿ ਇਹ ਕਰੂਗਾ। ਮੈਂ ਸਿਰਫ ਉਹਨੂੰ ਇਹੀ ਕਿਹਾ ਸੀ ਕਿ ਤੂੰ ਵਾਸ਼ਰੂਮ ਚੋਂ ਆਇਆ, ਹੱਥ ਧੋ ਕੇ ਫੂਡ ਨੂੰ ਲਾ। ਜਦ ਕਿ ਮੈਂ ਵਾਸ਼ਰੂਮ ਦੇ ਵਿੱਚ ਖੜ੍ਹਾ ਸੀ, ਉਹਨੇ ਹੱਥ ਨਹੀਂ ਧੋਤੇ, ਉੱਦਾਂ ਹੀ ਜਾ ਕੇ ਚੁੱਪ ਕਰਕੇ ਸਰਵ ਕਰਨ ਲੱਗ ਪਿਆ। ਤੁਸੀਂ ਗੰਦ ਖਾ ਲੈਂਦੇ ਬਾਈ, ਅਸੀਂ ਨਹੀਂ ਖਾਂਦੇ, ਠੀਕ ਹੈ ਨਾ? ਹੱਥ ਧੋਣੇ ਚਾਹੀਦੇ ਟਿਮ ਦਾ। ਫਲੂ ਕਿੰਨਾ ਫੈਲਿਆ, ਕੁਛ ਵੀ ਉਹ ਬਿਮਾਰੀ ਹੋ ਸਕਦੀ ਹੈ, ਉਹ ਕਿਹੜਾ ਮੈਡੀਕਲ ਚੈੱਕ ਕਰਾਉਂਦੇ ਆ ਟਿਮ ਵਾਲੇ। ਇਸ ਕਰਕੇ ਚੰਗੀ ਤਰ੍ਹਾਂ ਗੱਲ ਦੇਖ ਲਿਆ ਕਰੋ, ਸੁਣ ਲਿਆ ਕਰੋ। ਚਾਹ ਸਾਰੀ ਦੁਨੀਆ 'ਚ ਗਰਮ ਹੀ ਪੀਂਦੇ ਆ, ਠੰਡੀ ਕੋਈ ਨਹੀਂ ਪੀਂਦਾ। ਅਤੇ ਇਹ ਵੀ ਵੀਡੀਓ ਦੇਖ ਲਿਓ ਅਤੇ ਸੋਚ ਲਿਓ, ਸਮਝ ਲਿਓ ਅਤੇ ਕਮੈਂਟ ਜ਼ਰੂਰ ਜਿਹੜੇ ਉਹਨਾਂ ਦੇ ਰਿਵਿਊ ਦਿੱਤੇ ਆ ਉਹ ਜ਼ਰੂਰ ਪੜ੍ਹ ਲਿਓ ਚੰਗੀ ਤਰ੍ਹਾਂ। Thanks friend, love you all.